ਹੈਲੋ ਜੀ, ਗੁੱਡ ਮਾਰਨਿੰਗ ਜੀ, ਸਵਾਗਤ ਹੈ ਜੀ। ਅੱਜ ਦੇ ਸੂਟ, ਦੋ ਸੂਟਾਂ ਨਾਲ ਇੱਕ ਫ੍ਰੀ ਦਿੱਤਾ ਜਾਏਗਾ ਤੁਹਾਨੂੰ। ਫੈਬਰਿਕ ਰਹਿਣ ਵਾਲਾ ਹੈ rayon। Rayon ਕਈਆਂ ਨੂੰ ਨਹੀਂ ਪਤਾ ਹੁੰਦਾ ਕਿਹੜਾ ਫੈਬਰਿਕ ਹੁੰਦਾ ਹੈ। ਜੋ ਆਪਾਂ ਰੈਡੀਮੇਡ ਕੁੜਤੀਆਂ ਬਾਏ ਕਰਦੇ ਨੇ ਨਾ ਕਈ ਵਾਰੀ, ਉਹਦਾ ਸੋਫਟ ਦਾ ਫੈਬਰਿਕ ਹੁੰਦਾ ਹੈ, ਬਨੈਣ ਵਰਗਾ ਹੈ ਨਾ, ਤੇ ਸਟ੍ਰੈਚੇਬਲ ਜਾਂ ਉਹ ਵਾਲਾ ਫੈਬਰਿਕ ਹੁੰਦਾ ਹੈ rayon। ਹਾਂਜੀ, ਉਹ ਵਾਲਾ rayon fabric ਹੁੰਦਾ ਹੈ ਤੇ ਉਸੇ ਫੈਬਰਿਕ ਦੇ ਇਹ ਸੂਟ ਤੁਹਾਨੂੰ ਲੈ ਕੇ ਆਏ ਨੇ ਅਸੀਂ। ਦੋ ਸੂਟਾਂ ਨਾਲ ਇੱਕ ਫ੍ਰੀ ਦਿੱਤਾ ਜਾ ਰਿਹਾ। ਪ੍ਰਾਈਸ ਰਹਿਣ ਵਾਲਾ ਇੱਕ ਹਜ਼ਾਰ ਪੰਜਾਹ ਰੁਪਏ। ਹਾਂਜੀ, ਮਤਲਬ ਕਿ ਇੱਕ ਹਜ਼ਾਰ ਪੰਜਾਹ ਸਮਝ ਲਓ ਤੁਸੀਂ ਤਿੰਨ ਸੂਟਾਂ ਦਾ ਪ੍ਰਾਈਸ ਹੈ, ਜਾਂ ਇਹ ਸਮਝ ਲਓ ਕਿ ਦੋ ਸੂਟ ਇੱਕ ਹਜ਼ਾਰ ਪੰਜਾਹ ਵਿੱਚ ਤੁਹਾਨੂੰ ਦਿੱਤੇ ਜਾ ਰਹੇ ਨੇ ਤੇ ਇੱਕ ਨਾਲ ਫ੍ਰੀ ਦਿੱਤਾ ਜਾਏਗਾ। ਤੇ ਆਰਡਰ ਕਰਨ ਲਈ ਸਕਰੀਨ ਤੇ ਜੋ ਨੰਬਰ ਸ਼ੋ ਕੀਤਾ ਗਿਆ ਅੱਠ ਜ਼ੀਰੋ ਪੰਜ ਨੌਂ ਅੱਠ ਨੌਂ ਪੰਜ ਸੱਤ ਨੌਂ ਅੱਠ, ਇਸ ਨੰਬਰ ਤੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਾਓ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਪਹਿਲਾਂ ਕਰਨੀ ਪਏਗੀ, ਐਡਵਾਂਸ ਪੇਮੈਂਟ ਕਰਕੇ ਤੁਹਾਨੂੰ ਬੁਕਿੰਗ ਕਰਾਉਣੀ ਪਏਗੀ। ਤਾਂ ਜਲਦੀ ਤੋਂ ਜਲਦੀ ਆਰਡਰ ਕਰਨ ਲਈ, ਇਸ ਤੋਂ ਪਹਿਲਾਂ ਕਿ ਇਹ ਸੋਲਡ ਆਊਟ ਹੋ ਜਾਏ, ਇਹਨਾਂ ਨੂੰ ਬੁਕਿੰਗ ਆਰਡਰ ਕਰਨ ਲਈ WhatsApp ਤੇ ਮੈਸੇਜ ਕਰੋ। ਬੜੇ ਪਨੇ ਦੇ ਸੂਟ ਰਹਿਣ ਵਾਲੇ ਨੇ। rayon ਫੈਬਰਿਕ ਗਰਮੀਆਂ ਵਾਸਤੇ ਬੈਸਟ ਫੈਬਰਿਕ ਹੁੰਦਾ ਹੈ। ਹਾਂਜੀ, ਘਰ ਪਾਉਣ ਵਾਸਤੇ ਬਹੁਤ ਹੀ ਵਧੀਆ ਸੂਟ ਨੇ, ਗਰਮੀ ਨਹੀਂ ਮਹਿਸੂਸ ਹੁੰਦੀ। ਔਰ ਪ੍ਰਾਈਸ ਦੀ ਗੱਲ ਕਰੀਏ ਤਾਂ ਪ੍ਰਾਈਸ ਤਾਂ ਕਹਿਣੇ ਹੀ ਕੀ ਹੈ। ਹਾਂਜੀ, ਇੱਕ ਹਜ਼ਾਰ ਪੰਜਾਹ ਓਨਲੀ, ਇੱਕ ਹਜ਼ਾਰ ਪੰਜਾਹ ਤਿੰਨ ਸੂਟ। ਹਾਂਜੀ, ਦੇਖ ਸਕਦੇ ਹੋ, ਇੰਨੇ ਘੱਟ ਰੇਟ 'ਚ ਸਾਨੂੰ ਮਾਰਕੀਟ ਵਿੱਚ ਵੀ ਤਿੰਨ ਸੂਟ ਨਹੀਂ ਮਿਲਣੇ ਜਿੰਨੇ ਘੱਟ ਰੇਟ 'ਚ ਆਪਾਂ ਦੇ ਰਹੇ ਹਾਂ। ਦੋ ਸੂਟ ਤੁਸੀਂ ਆਪਣੀ ਚੋਇਸ ਦੇ ਸਿਲੈਕਟ ਕਰੋਗੇ, ਇੱਕ ਵੈਂਡਰ ਵੱਲੋਂ ਦਿੱਤਾ ਜਾਏਗਾ ਤੁਹਾਨੂੰ ਆਪਣੀ ਮਰਜ਼ੀ ਦਾ। ਹਾਂਜੀ, ਦੋ ਤੁਸੀਂ ਸਿਲੈਕਟ ਕਰਨੇ ਹੈ, ਇੱਕ ਸਾਡੇ ਵੱਲੋਂ ਦਿੱਤਾ ਜਾਏਗਾ। ਮਤਲਬ ਕਿ ਦੋ ਤੁਸੀਂ ਆਪਣੀ ਪਸੰਦ ਦੇ ਦੇਖ ਸਕਦੇ ਹੋ, ਇੱਕ ਅਸੀਂ ਆਪਣੇ ਵੱਲੋਂ ਤੁਹਾਨੂੰ ਜੋ ਫ੍ਰੀ ਸੂਟ ਹੈ ਉਹ ਸਾਡੇ ਵੱਲੋਂ ਜਾਏਗਾ। ਤੋ ਜਲਦੀ ਤੋਂ ਜਲਦੀ ਇਹਨਾਂ ਨੂੰ ਆਰਡਰ ਕਰਨ ਲਈ WhatsApp ਤੇ ਮੈਸੇਜ ਕਰਕੇ ਇਹਨਾਂ ਦੀ ਬੁਕਿੰਗ ਕਰਾਓ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ, ਪੇਮੈਂਟ ਤੁਹਾਨੂੰ ਪਹਿਲਾਂ ਕਰਨੀ ਪਏਗੀ, ਐਡਵਾਂਸ ਵਿੱਚ ਪੇਮੈਂਟ ਕਰਕੇ ਬੁਕਿੰਗ ਕਰਾਉਣੀ ਪਏਗੀ। ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਨੇ, ਪਲੇਨ ਸਲਵਾਰਾਂ ਹੈਗੀਆਂ ਨਾਲ, ਚੁੰਨੀਆਂ ਨਹੀਂ ਦਿੱਤੀਆਂ ਜਾ ਰਹੀਆਂ ਨਾਲ, ਬਿਨਾਂ ਚੁੰਨੀਆਂ ਤੋਂ ਇਹ ਸੂਟ ਰਹਿਣ ਵਾਲੇ ਨੇ। ਤੇ ਤੁਸੀਂ ਇਹਨਾਂ ਨੂੰ ਇਹਨੂੰ ਸਿੰਗਲ ਸੂਟ ਵੀ ਬਾਏ ਕਰ ਸਕਦੇ ਹੋ। ਸਿੰਗਲ ਸੂਟ ਅਗਰ ਤੁਸੀਂ ਖਰੀਦਦੇ ਹੋ ਤਾਂ ਸਾਢੇ ਪੰਜ ਸੌ ਦਾ ਰਹੇਗਾ, ਤੇ ਜੋ ਤੋਂ ਤਿੰਨ ਸੂਟ ਤੁਹਾਨੂੰ ਇੱਕ ਹਜ਼ਾਰ ਪੰਜਾਹ ਵਿੱਚ ਦਿੱਤੇ ਜਾ ਰਹੇ ਨੇ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ, ਬਹੁਤ ਹੀ ਜ਼ਿਆਦਾ। ਇਹ ਵਾਲਾ ਪ੍ਰਾਈਸ ਤੁਹਾਨੂੰ ਕਿਤੇ ਨਹੀਂ ਮਿਲਣਾ, ਇੰਨਾ ਪ੍ਰਾਈਸ ਘੱਟ ਦਿੱਤਾ ਜਾ ਰਿਹਾ ਤੁਹਾਨੂੰ। ਬਸ ਤੁਸੀਂ ਕੀ ਕਰਨਾ ਹੈ, ਨੰਬਰ ਸ਼ੋ ਕੀਤਾ ਗਿਆ, ਉੱਥੇ ਜਾ ਕੇ ਸੂਟ ਦਾ ਸਕਰੀਨਸ਼ਾਟ ਭੇਜ ਕੇ ਮੈਸੇਜ ਕਰਨਾ ਹੈ ਤੇ ਬੁਕਿੰਗ ਕਰਾਉਣੀ ਹੈ। ਮੈਸੇਜ ਕਰਦੇ ਤੁਹਾਨੂੰ ਮੇਰੇ ਸੂਟਾਂ ਵਾਲੇ ਗਰੁੱਪ ਦਾ ਲਿੰਕ ਆਏਗਾ, ਤੁਸੀਂ ਉਸ ਗਰੁੱਪ ਨੂੰ ਜੁਆਇਨ ਕਰਨਾ ਹੈ, ਜਿੱਥੇ ਹਰ ਰੋਜ਼ ਸੂਟਾਂ ਦੀ ਕਲੈਕਸ਼ਨ।